ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਬਾਣੀ ਦਾ ਬਚਨ ਪੜ੍ਹਦੇ ਆ ਆਪਾਂ 12ਮਾਹ ਮਾਝ ਦੇ ਅੰਦਰ, ਕਿਉਂਕਿ ਮਾਘ ਮਹੀਨਾ ਚੱਲ ਰਿਹਾ ਨਾ। ਸਤਿਗੁਰੂ ਦੀ ਬਾਣੀ ਦਾ ਬਚਨ ਪੜ੍ਹਦੇ ਆ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਬਾਣੀ ਦੇ ਅੰਦਰ ਸਮਝਾਉਂਦੇ ਨੇ ਵੀ ਮਾਘ ਦਾ ਮਹੀਨਾ ਵੇਦਾਂ ਤੇ ਸ਼ਾਸਤਰਾਂ ਦੇ ਅਨੁਸਾਰ ਹਿੰਦੂ ਲੋਕਾਂ ਦੇ ਲਈ ਬੜਾ ਨਛੱਤਰ ਵਾਲਾ ਮੰਨਿਆ ਜਾਂਦਾ ਹੈ। ਉਹ ਤੀਰਥ ਇਸ਼ਨਾਨ ਕਰਦੇ ਨੇ, ਜਾ ਕੇ ਦਾਨ ਪੁੰਨ ਕਰਦੇ ਨੇ। ਕਦੇ ਕਿਸੇ ਨੂੰ ਕੋਈ ਵੱਖ-ਵੱਖ ਢੰਗ ਦੇ ਨਾਲ ਆਪਣੀ ਰਵਾਇਤ ਦੇ ਅਨੁਸਾਰ ਉਹ ਦਾਨ ਪੁੰਨ ਕਰਦੇ ਨੇ। ਅਗਲਾ ਬਚਨ ਪੜ੍ਹੋ, ਸਿੱਖ ਦੇ ਲਈ ਗੁਰਮੁਖੋ ਨਾ ਕੋਈ ਦਿਨ ਨਵਾਂ ਹੈ, ਨਾ ਕੋਈ ਦਿਨ ਪੁਰਾਣਾ ਹੈ। ਹਰ ਇੱਕ ਸਿੱਖ ਦੇ ਲਈ ਦਿਨ, ਪਲ, ਘੜੀ ਨਵਾਂ ਹੈ, ਕਿਉਂਕਿ ਉਹ ਸਤਿਗੁਰੂ ਦੇ ਬਚਨ ਦੇ ਅਨੁਸਾਰ ਜੀਵਨ ਜਿਉਂਦਾ। ਸਤਿਗੁਰੂ ਉਹਨੂੰ ਹਰ ਪਲ, ਹਰ ਸਮੇਂ ਗੁਰੂ ਉਹਨੂੰ ਨਵੀਂ ਜੀਵਨ ਦਾਨ ਜਿਉਣ ਦੀ ਜਾਂਤ ਢੰਗ ਸਿਖਾਉਂਦਾ। ਅਗਲੇ ਬਚਨ ਪੜ੍ਹੀਏ, ਮਾਘ ਮੱਜਣ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਹੁਣ ਪੰਜਵੇਂ ਪਾਤਸ਼ਾਹ ਨੇ ਬਾਣੀ ਅੰਦਰ ਕੀ ਸਮਝਾਇਆ? ਪਾਤਸ਼ਾਹ ਕਹਿੰਦੇ ਨੇ ਆਪ ਨਾਮ ਜਪਣਾ ਤੇ ਦੂਸਰਿਆਂ ਨੂੰ ਨਾਮ ਜਪਣ ਦਾ ਉਪਦੇਸ਼ ਕਰਨਾ, ਇਹ ਗੁਰਮੁਖਾ ਤੇਰੇ ਲਈ ਸਭ ਤੋਂ ਵੱਡਾ ਇਹ ਦਾਨ ਹੈ ਵੀ ਆਪ ਨਾਮ ਜਪ ਲੈ, ਦੂਸਰਿਆਂ ਨੂੰ ਨਾਮ ਜਪਣ ਦਾ ਹੁਕਮ ਕਰ, ਸੰਦੇਸ਼ ਦੇ, ਮੈਸੇਜ ਦੇ, ਤੇਰੇ ਲਈ ਇਹ ਸਭ ਤੋਂ ਵੱਡਾ ਦਾਨ ਹੋਵੇਗਾ। ਪਰ ਮਾਫ ਕਰਿਆ ਜੇ, ਅਸੀਂ ਕੀ ਕਰਦੇ ਹਾਂ? ਅਸੀਂ ਕਿਹੜਾ ਦਾਨ ਕਰਨਾ ਮੰਨਦੇ ਹਾਂ? ਅਸੀਂ ਸੜਕਾਂ ਦੇ ਉੱਪਰ ਬਰਗਰਾਂ ਦੇ, ਪੀਜ਼ਿਆਂ ਦੇ ਲੰਗਰ ਲਾ ਦਿੱਤੇ। ਅਸੀਂ ਮਾਘੀ ਵਾਲੇ ਦਿਨ, ਸੰਗਰਾਂਦ ਵਾਲੇ ਦਿਨ ਸੜਕਾਂ ਦੇ ਉੱਪਰ ਲੰਗਰ ਲਗਾ ਦਿੱਤੇ। ਪਰ ਮਾਫ ਕਰਿਆ ਜੇ, ਗੁਆਂਢੀ ਦਾ ਬੱਚਾ ਦਵਾਈ ਖੂਣੋਂ ਮਰ ਜਾਂਦਾ ਹੈ, ਗੁਆਂਢੀ ਦਾ ਬੱਚਾ ਸਾਡਾ ਪੜ੍ਹਾਈ ਖੂਣੋਂ ਵਾਂਝਾ ਰਹਿ ਜਾਂਦਾ ਹੈ, ਕਦੇ ਮਾਫ ਕਰਿਆ ਜੇ, ਅਸੀਂ ਕਦੇ ਉਹਨੂੰ 5 ਰੁਪਈਏ ਦੇ ਕੇ ਰਾਜੀ ਨਹੀਂ ਆ। ਜੇ ਭਾਈ ਲੋੜ ਹੈ, ਕੋਈ ਲੋੜਵੰਦ ਪਰਿਵਾਰ ਹੈ ਨਗਰ ਦੇ ਵਿੱਚ, ਪਿੰਡ ਦੇ ਵਿੱਚ, ਕਿਤੇ ਬਸਤੀ ਦੇ ਅੰਦਰ, ਉਹਦੇ ਕੋਲ ਪਕਾਉਣ ਵਾਸਤੇ ਲੰਗਰ ਨਹੀਂ, ਪ੍ਰਸ਼ਾਦਾ ਨਹੀਂ, ਉਹਦੀ ਪ੍ਰਸ਼ਾਦੇ ਦੇ ਨਾਲ ਸੇਵਾ ਕਰ ਦਿਓ। ਬੱਚਾ ਪੜ੍ਹਾਈ ਤੋਂ ਵਾਂਝਾ ਹੈ, ਉਹਨੂੰ ਕਿਤਾਬਾਂ ਲੈ ਦਿਓ। ਤਨ ਤੇ ਕੋਈ ਕੱਪੜਾ ਨਹੀਂ, ਉਹਦੇ ਕੱਪੜਾ ਪਾਉਣ ਵਾਸਤੇ ਦੇ ਦਿਓ। ਤੁਹਾਡਾ ਜਿਹੜਾ ਮਨਾਇਆ ਹੋਇਆ ਗੁਰਮੁਖੋ ਯਾਦ ਰੱਖਿਆ ਜੇ, ਉਹ ਮਾਘ ਦਾ ਮਹੀਨਾ ਸਫਲ ਹੋ ਜਾਵੇਗਾ। ਤੇ ਮਾਫ ਕਰਿਆ ਜੇ, ਅਸੀਂ ਅੱਜ ਸੰਤ ਮਹਾਂਪੁਰਸ਼ ਸੰਤ ਬਾਬਾ ਤੁਲਸੀਦਾਸ ਜੀ ਦੀ ਯਾਦ।